ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਭੈਣਾਂ ਬੀਬੀਆਂ ਦੇ ਲਈ ਆ, ਭਾਵ ਕਿ ਔਰਤਾਂ ਦੇ ਲਈ, ਕਿਉਂਕਿ ਔਰਤਾਂ ਆਪਣੇ ਘਰ ਦੇ ਵਿੱਚ ਸਵੇਰੇ ਸਵੇਰ ਸਭ ਤੋਂ ਪਹਿਲਾਂ ਉੱਠਦੀਆਂ ਨੇ ਅਤੇ ਉੱਠਦਿਆਂ ਸਾਰ ਆਪਣੇ ਘਰ ਦੇ ਜੀਆਂ ਦੇ ਲਈ, ਆਪਣੇ ਲਈ ਚਾਹ ਨਾਸ਼ਤਾ ਤਿਆਰ ਕਰਦੀਆਂ ਨੇ, ਜਾਂ ਘਰ ਦੇ ਜੀ ਜੋ ਵੀ ਸਵੇਰੇ ਸਵੇਰ ਚੀਜ਼ ਖਾਂਦੇ ਆ ਜਾਂ ਪੀਂਦੇ ਆ, ਉਹ ਚੀਜ਼ ਨੂੰ ਤਿਆਰ ਭੈਣਾਂ ਬੀਬੀਆਂ ਕਰਦੀਆਂ ਨੇ, ਬਣਾਉਂਦੀਆਂ ਭੈਣਾਂ ਬੀਬੀਆਂ ਨੇ। ਤਾਂ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੇਕਰ ਭੈਣਾਂ ਬੀਬੀਆਂ ਆਪਣੇ ਘਰ ਦੇ ਜੀਆਂ ਨੂੰ ਸਵੇਰੇ ਸਵੇਰ ਚਾਹ ਨਾਸ਼ਤਾ ਕਰਵਾਉਣ ਵੇਲੇ ਜਾਂ ਜਦੋਂ ਵੀ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੀਆਂ ਨੇ, ਉਸ ਵੇਲੇ ਇਹ ਦੋ ਸ਼ਬਦ ਦਾ ਜਾਪ ਕਰ ਲੈਣ ਤਾਂ ਉਸ ਘਰ ਪਰਿਵਾਰ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਖਾਸ ਕਰਕੇ ਜਿਹੜੇ ਭੈਣ ਭਰਾ ਪਾਠ ਨਹੀਂ ਕਰਦੇ, ਭਜਨ ਬੰਦਗੀ ਨਹੀਂ ਕਰਦੇ, ਉਹਨਾਂ ਦਾ ਵੀ ਬੜਾ ਭਲਾ ਹੋ ਜਾਣਾ ਹੈ। ਤਾਂ ਫਿਰ ਇਹ ਦੋ ਸ਼ਬਦ ਜਾਪ ਕਿਹੜੇ ਆ, ਕਿੰਨਾ ਟਾਈਮ ਕਰਨੇ ਆ ਜਾਂ ਕਿੰਨਾ ਕੁ ਟਾਈਮ ਲੱਗ ਜਾਂਦਾ ਹੈ ਇਹ ਸ਼ਬਦ ਜਾਪ ਕਰਨ ਤੇ, ਅਤੇ ਇਹਦਾ ਕੀ ਫਲ ਮਿਲੇਗਾ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਛੋਟੀ ਜਿਹੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ ਕਹਾਣੀ ਅਕਸਰ ਹੀ ਇਸ ਸ਼ਬਦ ਦੀ ਮਹੱਤਤਾ ਨੂੰ ਸਮਝਾਉਣ ਦੇ ਲਈ ਸੁਣਾਈ ਜਾਂਦੀ ਆ। ਕਹਾਣੀਕਾਰ ਲਿਖਦਾ ਵੀ ਇੱਕ ਵਾਰ ਰੱਬ ਨੇ ਆਪਣਾ ਇੱਕ ਦੂਤ ਧਰਤੀ ਤੇ ਭੇਜਿਆ। ਕਹਿੰਦੇ ਦੂਤ ਜਦੋਂ ਧਰਤੀ ਤੇ ਆਇਆ ਤਾਂ ਉਹਨੇ ਦੇਖਿਆ ਵੀ ਇੱਕ ਭਿਖਾਰੀ ਭੀਖ ਮੰਗ ਰਿਹਾ ਹੈ ਅਤੇ ਉਹਦੇ ਕੋਲ ਖੜਿਆ ਇੱਕ ਬਹੁਤ ਅਮੀਰ ਆਦਮੀ ਆਪਣੀ ਜੇਬ ਦੇ ਵਿੱਚੋਂ ਕੱਢ ਕੇ ਉਹਨੂੰ ਕੁਝ ਪੈਸੇ ਦੇ ਰਿਹਾ ਸੀ। ਕਹਿੰਦੇ ਰੱਬ ਦਾ ਦੂਤ ਉਹਨਾਂ ਦੋਵਾਂ ਦੇ ਕੋਲ ਆਇਆ ਅਤੇ ਆ ਕੇ ਕਹਿਣ ਲੱਗਾ ਕਿ ਮੈਂ ਰੱਬ ਦਾ ਭੇਜਿਆ ਹੋਇਆ ਦੂਤ ਹਾਂ, ਜੇਕਰ ਤੁਸੀਂ ਰੱਬ ਨੂੰ ਕੋਈ ਆਪਣਾ ਸੁਨੇਹਾ ਦੇਣਾ ਹੈ ਤਾਂ ਮੈਨੂੰ ਦੇ ਸਕਦੇ ਹੋ, ਮੈਂ ਤੁਹਾਡਾ ਸੁਨੇਹਾ ਰੱਬ ਤੱਕ ਪਹੁੰਚਾ ਸਕਦਾ ਹਾਂ। ਜੇ ਤੁਹਾਨੂੰ ਕੁਝ ਚਾਹੀਦਾ ਏ ਮੈਨੂੰ ਉਹ ਦੱਸ ਦਿਓ, ਮੈਂ ਉਹ ਰੱਬ ਜੀ ਨੂੰ ਜਾ ਕੇ ਕਹਿ ਦੇਵਾਂਗਾ। ਕਹਿੰਦੇ ਸਭ ਤੋਂ ਪਹਿਲਾਂ ਅਮੀਰ ਆਦਮੀ ਬੋਲਿਆ, ਕਹਿਣ ਲੱਗਾ ਵੀ ਜੇਕਰ ਤੁਸੀਂ ਸੱਚਮੁੱਚ ਰੱਬ ਦੇ ਦੂਤ ਹੋ, ਰੱਬ ਕੋਲ ਸਾਡਾ ਸੁਨੇਹਾ ਪਹੁੰਚਾ ਸਕਦੇ ਹੋ, ਤਾਂ ਮੇਰਾ ਪਹਿਲਾ ਸੁਨੇਹਾ ਤਾਂ ਇਹ ਦਿਓ ਕਿ ਰੱਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਕਿ ਤੁਸੀਂ ਮੈਨੂੰ ਬਹੁਤ ਕੁਝ ਦਿੱਤਾ ਏ। ਦੂਸਰਾ ਸੁਨੇਹਾ ਇਹ ਦਿਓ ਕਿ ਹੁਣ ਮੈਨੂੰ ਦੇਣਾ ਬੰਦ ਕਰ ਦੇਣਾ, ਕਿਉਂਕਿ ਹੁਣ ਤਾਂ ਮੇਰੇ ਤੋਂ ਸੰਭਾਲਿਆ ਵੀ ਸੰਭਾਲਿਆ ਨਹੀਂ ਜਾਂਦਾ।
ਕਹਿੰਦੇ ਉਹ ਰੱਬ ਦਾ ਦੂਤ ਬੜਾ ਹੀ ਖੁਸ਼ ਹੋਇਆ, ਬੜਾ ਹੱਸਿਆ ਤੇ ਫਿਰ ਉਹਨੇ ਭਿਖਾਰੀ ਨੂੰ ਪੁੱਛਿਆ ਵੀ ਹਾਂ ਭਾਈ, ਤੂੰ ਵੀ ਕੋਈ ਸੁਨੇਹਾ ਦੇਣਾ ਚਾਹੁੰਦਾ ਏ? ਤਾਂ ਕਹਿੰਦੇ ਉਹ ਭਿਖਾਰੀ ਕਹਿਣ ਲੱਗਾ ਕਿ ਰੱਬ ਨੂੰ ਜਾ ਕੇ ਕਵੇਂ ਕਿ ਮੇਰੀ ਵਾਰੀ ਕਦੋਂ ਆਉਣੀ ਆ, ਮੇਰੀ ਕਦੋਂ ਸੁਣਨੀ ਆ? ਮੈਂ ਦੱਸ ਰੱਬ ਦਾ ਕੀ ਮਾੜਾ ਕੀਤਾ ਏ? ਦੇਖ ਮੈਂ ਕਿੰਨੀ ਮਾੜੀ ਜ਼ਿੰਦਗੀ ਜਿਉਣ ਡਿਆ ਹਾਂ, ਪਾਟੇ ਮੇਰੇ ਕੱਪੜੇ ਪਾਏ ਆ, ਰੋਟੀ ਵੀ ਮੈਂ ਮੰਗ ਕੇ ਖਾਨਾ ਹਾਂ। ਰੱਬ ਨੂੰ ਪੁੱਛੇ ਕਿ ਮੈਂ ਤੇਰਾ ਕੀ ਮਾੜਾ ਕਰਕੇ ਆਇਆ ਹਾਂ, ਤੂੰ ਮੇਰੀ ਕਦੋਂ ਸੁਣਨੀ ਆ? ਕਈਆਂ ਦਾ ਤਾਂ ਤੂੰ ਦੇ ਦੇ ਕੇ ਘਰ ਭਰਤਾ ਅਤੇ ਮੇਰੇ ਵਾਰੀ ਤੇਰੇ ਕੋਲ ਦੇਣ ਨੂੰ ਕੁਝ ਨਹੀਂ ਆ। ਮਤਲਬ ਉਹਨੇ ਕਾਫੀ ਸਾਰੇ ਗਿਲੇ ਸ਼ਿਕਵੇ ਸ਼ਿਕਾਇਤਾਂ ਰੱਬ ਦੇ ਲਈ ਭੇਜੀਆਂ। ਰੱਬ ਦਾ ਦੂਤ ਕਹਿਣ ਲੱਗਾ ਵੀ ਠੀਕ ਆ ਭਾਈ, ਮੈਂ ਤੁਹਾਡਾ ਸੁਨੇਹਾ ਰੱਬ ਜੀ ਤੱਕ ਪਹੁੰਚਾ ਦੇਵਾਂਗਾ। ਕਹਿੰਦੇ ਉਹ ਦੂਤ ਰੱਬ ਕੋਲੇ ਗਿਆ ਤੇ ਰੱਬ ਨੂੰ ਜਾ ਕੇ ਦੋਵਾਂ ਦਾ ਸੁਨੇਹਾ ਦੇ ਦਿੱਤਾ। ਪਹਿਲਾਂ ਅਮੀਰ ਆਦਮੀ ਦਾ ਦਿੱਤੀਆਂ ਦਾਤਾਂ ਦੇ ਲਈ ਸ਼ੁਕਰਾਨਾ ਕੀਤਾ ਤੇ ਫਿਰ ਦੂਸਰੀ ਗੱਲ ਕਹੀ ਵੀ ਹੁਣ ਉਹ ਬੰਦਾ ਕਹਿੰਦਾ ਮੈਨੂੰ ਦੇਣਾ ਬੰਦ ਕਰ ਦੋ। ਤੇ ਕਹਿੰਦੇ ਰੱਬ ਨੇ ਕਿਹਾ ਵੀ ਉਹਨੂੰ ਕਹਿ ਜੇ ਤੂੰ ਮੇਰੇ ਤੋਂ ਲੈਣਾ ਬੰਦ ਕਰਨਾ ਹੈ ਤਾਂ ਫਿਰ ਤੂੰ ਮੇਰਾ ਸ਼ੁਕਰਾਨਾ ਕਰਨਾ ਬੰਦ ਕਰ ਦੇ। ਅਤੇ ਉਹ ਭਿਖਾਰੀ ਨੂੰ ਕਹਿ ਕਿ ਜੇ ਤੈਨੂੰ ਮੇਰੇ ਤੋਂ ਕੁਝ ਚਾਹੀਦਾ ਹੈ ਫਿਰ ਤੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਛੱਡ ਕੇ ਮੇਰਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ। ਕਹਿੰਦੇ ਜਦੋਂ ਧਰਤੀ ਤੇ ਆਇਆ ਤਾਂ ਉਹਨੇ ਦੋਵਾਂ ਨੂੰ ਹੀ ਰੱਬ ਦੇ ਦਿੱਤੇ ਹੋਏ ਸੁਨੇਹੇ ਦੇ ਦਿੱਤੇ। ਅਮੀਰ ਆਦਮੀ ਨੂੰ ਕਿਹਾ ਕਿ ਭਾਈ ਜੇਕਰ ਹੁਣ ਤੂੰ ਰੱਬ ਤੋਂ ਕੋਈ ਦਾਤ ਨਹੀਂ ਲੈਣਾ ਚਾਹੁੰਦਾ, ਤੇਰਾ ਘਰ ਭਰ ਗਿਆ ਏ, ਤਾਂ ਤੂੰ ਹੁਣ ਮਾਲਕ ਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ, ਰੱਬ ਤੈਨੂੰ ਦੇਣਾ ਬੰਦ ਕਰ ਦੇਵੇਗਾ। ਤੇ ਕਹਿੰਦੇ ਉਹ ਅਮੀਰ ਆਦਮੀ ਕਹਿਣ ਲੱਗਾ ਕਿ ਨਾ, ਮੈਂ ਮਾਲਕ ਦਾ ਸ਼ੁਕਰਾਨਾ ਕਰਨਾ ਬੰਦ ਕਿਵੇਂ ਕਰ ਸਕਦਾ ਹਾਂ? ਸਭ ਕੁਝ ਤਾਂ ਮਾਲਕ ਦਾ ਦਿੱਤਾ, ਮੈਂ ਖਾ ਰਿਹਾ, ਪੀ ਰਿਹਾ, ਪਹਿਨ ਰਿਹਾ, ਵਰਤ ਰਿਹਾ ਏ। ਤੇ ਕਹਿੰਦੇ ਰੱਬ ਦੇ ਦੂਤ ਨੇ ਹੱਸ ਕੇ ਕਿਹਾ ਵੀ ਰੱਬ ਫਿਰ ਤੈਨੂੰ ਦੇਣਾ ਵੀ ਬੰਦ ਨਹੀਂ ਕਰੇਗਾ। ਉਧਰੋਂ ਭਿਖਾਰੀ ਨੇ ਕਿਹਾ ਵੀ ਮੇਰਾ ਵੀ ਸੁਨੇਹਾ ਦਿੱਤਾ ਰੱਬ ਨੂੰ, ਮੇਰੇ ਬਾਰੇ ਰੱਬ ਨੇ ਕੀ ਕਿਹਾ? ਤੇ ਕਹਿੰਦੇ ਰੱਬ ਦਾ ਦੂਤ ਕਹਿਣ ਲੱਗਾ ਵੀ ਭਲਿਆ, ਤੈਨੂੰ ਰੱਬ ਨੇ ਕਿਹਾ ਏ ਕਿ ਤੂੰ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦਵਾਂਗਾ। ਤੇ ਕਹਿੰਦੇ ਉਹ ਭਿਖਾਰੀ ਗੁੱਸੇ ਦੇ ਵਿੱਚ ਆ ਕੇ ਬੋਲਿਆ ਵੀ ਮੈਂ ਕਿਹੜੀ ਚੀਜ਼ ਦਾ ਸ਼ੁਕਰਾਨਾ ਕਰਾਂ, ਰੱਬ ਨੇ ਮੈਨੂੰ ਦਿੱਤਾ ਹੀ ਕੀ ਆ, ਪਾਟੇ ਮੇਰੇ ਲੀੜੇ ਪਾਏ ਆ। ਅਜੇ ਇੰਨੀ ਹੀ ਗੱਲ ਮੂੰਹ ਦੇ ਵਿੱਚ ਸੀ ਕਿ ਓਨੀ ਦੇਰ ਤੇਜ਼ ਹਵਾ ਆਈ ਤੇ ਜੋ ਭਿਖਾਰੀ ਨੇ ਪਾਟੇ ਕੱਪੜੇ ਪਾਏ ਸਨ ਤੇ ਹਵਾ ਉਹ ਵੀ ਉਡਾ ਕੇ ਲੈ ਗਈ। ਕਹਿੰਦੇ ਉਹ ਦੂਤ ਫਿਰ ਬੜਾ ਹੱਸਿਆ ਤੇ ਕਹਿਣ ਲੱਗਾ ਵੀ ਹੁਣ ਦੱਸ, ਰੱਬ ਨੇ ਤੈਨੂੰ ਕੁਝ ਨਹੀਂ ਸੀ ਦਿੱਤਾ? ਰੱਬ ਚਾਵੇ ਤਾਂ ਕੀ ਨਹੀਂ ਕਰ ਸਕਦਾ, ਰੱਬ ਚਾਵੇ ਤਾਂ ਪਲ ਦੇ ਵਿੱਚ ਕਿਸਮਤ ਬਦਲ ਸਕਦਾ ਹੈ, ਫਰਸ਼ ਤੇ ਡਿੱਗਿਆ ਨੂੰ ਅਰਸ਼ ਤੇ ਪਹੁੰਚਾ ਸਕਦਾ ਹੈ ਤੇ ਅਰਸ਼ ਤੇ ਬੈਠੇ ਨੂੰ ਫਰਸ਼ ਤੇ ਸੁੱਟ ਸਕਦਾ ਹੈ।
ਮਾਲਕ ਦੀਆਂ ਦਾਤਾਂ ਲੈਣ ਦਾ ਤਰੀਕਾ ਹੈ ਮਾਲਕ ਦਾ ਸ਼ੁਕਰਾਨਾ। ਅਤੇ ਜਦੋਂ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਸਮਝੋ ਅਸੀਂ ਆਪਣੇ ਗੁਰੂ ਤੋਂ ਦੂਰ ਹੋ ਰਹੇ ਹਾਂ, ਗੁਰੂ ਦੀ ਕਿਰਪਾ ਤੋਂ ਦੂਰ ਹੋ ਰਹੇ ਹਾਂ। ਸੋ ਸੰਗਤ ਜੀ, ਨਿੱਕੀ ਜਿਹੀ ਕਹਾਣੀ ਤੋਂ ਸਾਨੂੰ ਇਹੋ ਸਿੱਖਿਆ ਮਿਲਦੀ ਆ ਕਿ ਜੋ ਵੀ ਪਰਮਪਿਤਾ ਪਰਮਾਤਮਾ ਨੇ ਦਿੱਤਾ ਹੈ ਨਾ, ਉਹਦੀ ਦਿੱਤੀ ਹੋਈ ਹਰ ਚੀਜ਼ ਦੀ ਕਦਰ ਕਰੋ। ਤੇ ਜਿਹੜਾ ਮਨੁੱਖ ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਕਰਦਾ ਹੈ, ਉਹਦੀ ਝੋਲੀ ਹਮੇਸ਼ਾ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰੀ ਰਹਿੰਦੀ ਆ। ਸੰਗਤ ਜੀ, ਅੱਜ ਸਾਨੂੰ ਜੋ ਮਿਲ ਰਿਹਾ ਹੈ ਨਾ, ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ। ਜੇ ਅਸੀਂ ਆਪਣੇ ਜੀਵਨ ਦੇ ਵਿੱਚ ਸੌਖੇ ਆ ਤਾਂ ਵੀ ਸਾਡੇ ਕੀਤੇ ਹੋਏ ਕਰਮਾਂ ਦਾ ਫਲ। ਜੇ ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਔਖੇ ਆ, ਦੁਖੀ ਆ, ਕਿਸੇ ਗੱਲੋਂ ਤੰਗ ਆ, ਤਾਂ ਉਹ ਵੀ ਸਾਡੇ ਹੀ ਕਰਮ ਨੇ। ਸੋ ਸਾਨੂੰ ਸਾਡੇ ਹੀ ਕੀਤੇ ਹੋਏ ਕਰਮਾਂ ਦਾ ਫਲ ਮਿਲ ਰਿਹਾ ਹੈ। ਇਸ ਲਈ ਪਰਮਪਿਤਾ ਪਰਮਾਤਮਾ ਦੇ ਨਾਲ ਸਾਡੇ ਕੋਈ ਗਿਲੇ ਸ਼ਿਕਵੇ ਕਰਨੇ ਨਹੀਂ ਬਣਦੇ। ਤੇ ਜਦੋਂ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਤਾਂ ਫਿਰ ਅਸੀਂ ਪੂਰੀ ਕੁਦਰਤ ਦੀ ਨਾਰਾਜ਼ਗੀ ਦਾ ਸਾਹਮਣਾ ਕਰਦੇ ਹਾਂ, ਕਿਉਂਕਿ ਕੁਦਰਤ ਨਾਰਾਜ਼ ਹੋ ਜਾਂਦੀ ਆ ਉਸ ਬੰਦੇ ਦੇ ਨਾਲ ਜੋ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦਾ ਹੈ। ਕਿਉਂਕਿ ਕੁਦਰਤ ਸਾਨੂੰ ਵਾਰ-ਵਾਰ ਇਹ ਸਮਝਾ ਰਹੀ ਕਿ ਬੰਦਿਆ, ਜੋ ਬੀਜੇਗਾ ਉਹੀ ਵੱਢੇਗਾ। ਇਹਦੇ ਵਿੱਚ ਰੱਬ ਦੇ ਨਾਲ ਰੋਸ ਨਾ ਕਰ। ਜੇ ਫਸਲ ਚੰਗੀ ਚਾਹੀਦੀ ਆ ਤਾਂ ਫਿਰ ਬੀਜ ਵੀ ਚੰਗਾ ਬੀਜ। ਜੋ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੇ, ਉਹਦੇ ਉੱਤੇ ਕੁਦਰਤ ਦੀ ਕਰੋਪੀ ਹੁੰਦੀ ਆ, ਪੂਰੀ ਕੁਦਰਤ ਕਾਇਨਾਤ ਉਸ ਬੰਦੇ ਦੇ ਖਿਲਾਫ ਹੋ ਜਾਂਦੀ ਆ। ਪਰ ਜੋ ਮਨੁੱਖ ਮਾਲਕ ਦਾ ਸ਼ੁਕਰਾਨਾ ਕਰਦੇ ਆ ਨਾ, ਪੂਰੀ ਕੁਦਰਤ, ਪੂਰੀ ਕਾਇਨਾਤ ਉਹਦੇ ਤੇ ਮਿਹਰਬਾਨ ਹੋ ਜਾਂਦੀ, ਉਹਦੇ ਔਖੇ ਔਖੇ ਕੰਮ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਕਰਵਾ ਦਿੰਦੀ ਹੈ, ਕਿਉਂਕਿ ਉਹਦੇ ਅੱਗੇ ਕੋਈ ਵੀ ਕੰਮ ਵੱਡਾ ਨਹੀਂ ਆ। ਸੋ ਮੁੱਕਦੀ ਗੱਲ ਇਹ ਹੈ ਕਿ ਜੇ ਮਾਲਕ ਦੀ ਖੁਸ਼ੀ ਹਾਸਲ ਕਰਨੀ ਆ, ਮਾਲਕ ਦੀਆਂ ਬਰਕਤਾਂ ਚਾਹੀਦੀਆਂ, ਤਾਂ ਫਿਰ ਰੋਜ਼ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ। ਜੇਕਰ ਤੁਹਾਡੇ ਕੋਲ ਬਹੁਤ ਸਾਰਾ ਧਨ ਦੌਲਤ ਨਹੀਂ ਆ, ਜ਼ਮੀਨਾਂ ਜਾਇਦਾਦਾਂ ਨਹੀਂ ਆ, ਕੋਠੀਆਂ ਕਾਰਾਂ ਨਹੀਂ ਹੋਈਆਂ, ਤਾਂ ਕੀ ਹੋਇਆ? ਦੋ ਵਕਤ ਦੀ ਰੋਟੀ ਤਾਂ ਹਰ ਬੰਦਾ ਖਾ ਕੇ ਹੀ ਸੌਂਦਾ ਹੈ ਨਾ। ਤਨ ਢੱਕਣ ਨੂੰ ਲੀੜਾ ਕੱਪੜਾ ਤਾਂ ਹੈ ਨਾ, ਰਹਿਣ ਨੂੰ ਘਰ ਆ, ਸੋਹਣਾ ਸਰੀਰ ਮਾਲਕ ਨੇ ਸਾਨੂੰ ਦਿੱਤਾ ਹੈ, ਜਿਹਦੇ ਨਾਲ ਅਸੀਂ ਆਪਣੇ ਸਾਰੇ ਕੰਮ ਆਪ ਕਰ ਸਕਦੇ ਹਾਂ, ਆਪਣੀ ਮਰਜ਼ੀ ਦਾ ਖਾ ਪੀ ਸਕਦੇ ਹਾਂ, ਮਰਜ਼ੀ ਨਾਲ ਕਿਤੇ ਆ ਜਾ ਸਕਦੇ ਹਾਂ। ਮਤਲਬ ਪਰਮਪਿਤਾ ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕੋਈ ਵੀ ਗਿਣਤੀ ਮਿਣਤੀ ਨਹੀਂ ਕਰ ਸਕਦਾ। ਇਸ ਕਰਕੇ ਕਦੇ ਵੀ ਉਹਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਾ ਕਰੋ, ਬਸ ਸਿਰਫ ਸ਼ੁਕਰਾਨਾ ਕਰੋ। ਖਾਸ ਕਰਕੇ ਭੈਣਾਂ ਬੀਬੀਆਂ ਨੂੰ ਬੇਨਤੀ ਆ ਕਿ ਭੈਣੋ, ਜਦੋਂ ਸਵੇਰੇ ਉੱਠਦੇ ਹੋ, ਉੱਠਦੇ ਸਾਰ ਜੋ ਵੀ ਤੁਹਾਡਾ ਨਿਤਨੇਮ ਆ, ਉਹ ਤਾਂ ਕਰਨਾ ਹੀ ਕਰਨਾ ਹੈ, ਉਹਦੇ ਵਿੱਚ ਤਾਂ ਛੁੱਟੀ ਬਿਲਕੁਲ ਵੀ ਨਹੀਂ ਆ। ਫਿਰ ਆਪਣਾ ਨਿਤਨੇਮ ਕਰਨ ਤੋਂ ਬਾਅਦ ਜਦੋਂ ਤੁਸੀਂ ਆਪਣਾ ਪਹਿਲਾ ਕਦਮ ਰਸੋਈ ਦੇ ਵਿੱਚ ਰੱਖਦੇ ਹੋ ਤਾਂ ਸਭ ਤੋਂ ਪਹਿਲਾਂ ਸ਼ਬਦ ਕੀ ਬੋਲਣਾ ਹੈ? ਸਤਿਨਾਮੁ ਵਾਹਿਗੁਰੂ, ਤੇਰਾ ਹੀ ਆਸਰਾ। ਫਿਰ ਮੂਲ ਮੰਤਰ ਜੀ ਦਾ ਜਾਪ ਕਰ ਲਓ। ਫਿਰ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਨਾ, ਆਪਣੀ ਰਸੋਈ ਦੇ ਵਿੱਚ ਖੜ ਕੇ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ। ਫਿਰ ਜੋ ਵੀ ਤੁਸੀਂ ਆਪਣੀ ਰਸੋਈ ਦੇ ਵਿੱਚ ਚਾਹ ਨਾਸ਼ਤਾ ਤਿਆਰ ਕਰਨਾ ਹੈ ਨਾ, ਉਹ ਚਾਹ ਨਾਸ਼ਤਾ ਤਿਆਰ ਕਰਦਿਆਂ ਹੋਇਆਂ ਗੁਰਮੰਤਰ ਜਪ ਲਓ ਜਾਂ ਮੂਲ ਮੰਤਰ, ਉਹ ਤੁਹਾਡੀ ਮਰਜ਼ੀ ਆ। ਪਰ ਆਪਣੇ ਘਰ ਦੇ ਜੀਆਂ ਦੇ ਲਈ ਪਹਿਲੀ ਚੀਜ਼ ਖਾਣ ਪੀਣ ਨੂੰ ਬਣਾਉਣ ਵੇਲੇ ਜੇਕਰ ਤੁਸੀਂ ਨਾਮ ਜਪਦਿਆਂ ਜਪਦਿਆਂ ਉਹ ਚੀਜ਼ ਬਣਾਈ, ਇਸੇ ਤਰ੍ਹਾਂ ਹੀ ਨਾਮ ਜਪਦਿਆਂ ਜਪਦਿਆਂ ਉਹਨਾਂ ਨੂੰ ਉਹ ਚੀਜ਼ ਛਕਾਈ, ਤਾਂ ਭੈਣੋ ਯਕੀਨ ਕਰਕੇ ਜਾਣਿਓ ਜੇ ਉਹ ਚਾਹ ਨਾਸ਼ਤਾ ਬਣਾਉਣ ਵਾਲੇ ਦਾ, ਛਕਾਉਣ ਵਾਲੇ ਦਾ ਵੀ ਭਲਾ ਅਤੇ ਛਕਣ ਵਾਲਿਆਂ ਦਾ ਵੀ ਭਲਾ ਹੋਵੇਗਾ। ਜਦੋਂ ਤੁਸੀਂ ਨਾਮ ਜਪਦਿਆਂ ਹੋਇਆਂ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਬਣਾਉਂਦੇ ਹੋ, ਖਾਸ ਕਰਕੇ ਜਿਹੜੀ ਚੀਜ਼ ਆਪਾਂ ਸਵੇਰੇ ਸਵੇਰ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਖਾਣੀ ਆ ਜਾਂ ਪੀਣੀ ਆ, ਉਹ ਚੀਜ਼ ਨਾਮ ਜਪਦਿਆਂ ਹੋਇਆਂ ਜਦੋਂ ਬਣਾਈ, ਉਹ ਚੀਜ਼ ਸਾਡੇ ਅੰਦਰ ਜਾਵੇਗੀ ਤਾਂ ਉਹਨੇ ਸਾਡੇ ਅੰਦਰ ਦੇ ਪਤਾ ਨਹੀਂ ਕਿੰਨੇ ਦੁੱਖ ਦਲਿੱਦਰ ਕੱਟ ਦੇਣੇ ਆ, ਕਿਉਂਕਿ ਉਹ ਤੁਹਾਡਾ ਭੋਜਨ ਪ੍ਰਸ਼ਾਦਾ, ਉਹ ਨਾਸ਼ਤਾ ਤੁਹਾਡਾ ਆਮ ਨਹੀਂ ਰਹਿਣਾ, ਤਾਂ ਅੰਮ੍ਰਿਤ ਰੂਪੀ ਬਣ ਜਾਣਾ ਹੈ ਨਾਮ ਦੇ ਨਾਲ। ਫਿਰ ਉਹਨੇ ਤਾਂ ਦੁੱਖ ਦੂਰ ਕਰਨੇ ਹੀ ਆ। ਸੋ ਇਹ ਨਿਯਮ ਆਪਣੇ ਘਰ ਦੇ ਵਿੱਚ ਭੈਣੋ ਜ਼ਰੂਰ ਬਣਾਓ। ਕੱਲ੍ਹ ਤੋਂ ਹੀ ਇਹ ਨਿਯਮ ਬਣਾਓ। ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਬੱਚੇ ਜਾਂ ਘਰ ਦੇ ਜਿਹੜੇ ਵੀ ਜੀ ਨਾਮ ਨਹੀਂ ਨਾ ਜਪਦੇ, ਉਹਨਾਂ ਦੇ ਅੰਦਰ ਵੀ ਨਾਮ ਦੇ ਪ੍ਰਤੀ, ਬਾਣੀ ਦੇ ਪ੍ਰਤੀ ਚਾਅ ਪੈਦਾ ਹੋਣਾ ਸ਼ੁਰੂ ਹੋ ਜਾਣਾ ਹੈ। ਉਹਨਾਂ ਦੀ ਵੀ ਰਸਨਾ ਤੋਂ ਆਪਣੇ ਆਪ ਨਿਕਲੇਗਾ ਸਤਿਨਾਮੁ ਵਾਹਿਗੁਰੂ। ਬਸ ਨਾਮ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੇ ਅੰਦਰ ਜਾਣਾ ਚਾਹੀਦਾ ਹੈ, ਭਾਵੇਂ ਕੰਨਾਂ ਰਾਹੀਂ ਚਲੇ ਜਾਵੇ ਤੇ ਭਾਵੇਂ ਭੋਜਨ ਪ੍ਰਸ਼ਾਦੇ ਦੇ ਰਾਹੀਂ, ਉਹਨੇ ਆਪਣਾ ਅਸਰ ਵਿਖਾ ਦੇਣਾ।